ਤੇ ਇੱਕ ਈ ਰਿਕਸ਼ਾ ਵਾਲੇ ਦੀ ਗਲਤੀ ਨੇ ਇੱਕ ਵਿਅਕਤੀ ਦੀ ਜਾਨ ਲੈ ਲਈ ਹੈ। ਈ ਰਿਕਸ਼ਾ ਵਾਲਾ ਚੱਲਦੀ ਟ੍ਰੈਫਿਕ ਵਿੱਚ ਪੁਲ ਤੋਂ ਆਪਣਾ ਰਿਕਸ਼ਾ ਬੈਕ ਕਰ ਰਿਹਾ ਸੀ ਤੇ ਇਸ ਦੌਰਾਨ ਇੱਕ ਮੋਟਰਸਾਈਕਲ ਸਵਾਰ ਇਸ ਨਾਲ ਟਕਰਾ ਗਿਆ ਅਤੇ ਉਸ ਦੀ ਮੌਕੇ ਤੇ ਮੌਤ ਹੋ ਗਈ। ਪਰ ਇਸ ਦੇ ਬਾਵਜੂਦ ਵੀ ਈ ਰਿਕਸ਼ਾ ਵਾਲੇ ਨੇ ਪੂਰੀ ਤਰ੍ਹਾਂ ਬੇਸ਼ਰਮੀ ਦਿਖਾਈ ਅਤੇ ਉਸ ਨੂੰ ਚੁੱਕਣ ਦੀ ਬਜਾਏ ਜਾਂ ਫਿਰ ਆਪਣਾ ਰਿਕਸ਼ਾ ਰੋਕਣ ਦੀ ਬਜਾਏ ਆਊਟਸਾਈਡ ਹੀ ਆਪਣਾ ਰਿਕਸ਼ਾ ਭਜਾ ਕੇ ਲੈ ਗਿਆ ਅਤੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀਆਂ ਕਿ ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਪੁਲ ਟ੍ਰੈਫਿਕ ਨਾਲ ਪੂਰੀ ਤਰ੍ਹਾਂ ਭਰਿਆ ਹੋਇਆ ਸੀ ਤੇ ਇਸ ਦੌਰਾਨ ਇੱਕ ਈ ਰਿਕਸ਼ਾ ਵਾਲਾ ਚੱਲਦੀ ਟ੍ਰੈਫਿਕ ਵਿੱਚ ਹੀ ਰਿਕਸ਼ਾ ਬੈਕ ਕਰਨ ਲੱਗਦਾ ਹੈ। ਇਸ ਦੌਰਾਨ ਇੱਕ ਮੋਟਰਸਾਈਕਲ ਸਵਾਰ ਜੋ ਕਿ ਤੇਜ਼ ਰਫ਼ਤਾਰ ਵਿੱਚ ਆ ਰਿਹਾ ਸੀ, ਉਸ ਈ ਰਿਕਸ਼ਾ ਦੇ ਪਿੱਛੇ ਟਕਰਾ ਜਾਂਦਾ ਹੈ ਅਤੇ ਮੌਕੇ ਤੇ ਥੱਲੇ ਡਿੱਗ ਜਾਂਦਾ ਹੈ ਅਤੇ ਉਸ ਦੀ ਜਾਨ ਚਲੀ ਜਾਂਦੀ ਹੈ। ਪਰ ਇਸ ਦੌਰਾਨ ਈ ਰਿਕਸ਼ਾ ਵਾਲਾ ਰੋਕਣ ਦੀ ਬਜਾਏ ਜਾਂ ਫਿਰ ਰੁਕ ਕੇ ਡਿੱਗੇ ਹੋਏ ਵਿਅਕਤੀ ਨੂੰ ਚੁੱਕਣ ਦੀ ਬਜਾਏ ਰਿਕਸ਼ਾ ਭਜਾ ਲੈਂਦਾ ਹੈ ਅਤੇ ਆਊਟਸਾਈਡ ਤੋਂ ਹੀ ਰਿਕਸ਼ਾ ਲੈ ਕੇ ਫਰਾਰ ਹੋ ਜਾਂਦਾ ਹੈ।
तो बाहर से आए थे ना, छः हुआ था।
ਤੇ ਇਹ ਘਟਨਾ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਯਮੁਨਾ ਨਦੀ ਤੇ ਬਣੇ ਪੁਲ ਤੇ ਇਹ ਹਾਦਸਾ ਹੋਇਆ ਹੈ, ਜਿਸ ਦੀਆਂ ਕਿ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਮ੍ਰਿਤਕ ਦਾ ਨਾਮ ਆਕਾਸ਼ ਸਿੰਘ ਨੈਣੀ ਦੱਸਿਆ ਜਾ ਰਿਹਾ ਹੈ, ਜੋ ਕਿ ਈ ਰਿਕਸ਼ਾ ਦਾ ਧੱਕਾ ਲੱਗਣ ਨਾਲ ਮੌਕੇ ਤੇ ਮਾਰਿਆ ਗਿਆ। ਹਾਲਾਂਕਿ ਇਸ ਦੌਰਾਨ ਈ ਰਿਕਸ਼ਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਨੇ ਬਾਈਕ ਸਵਾਰ ਨੂੰ ਚੱਕਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਉਦੋਂ ਤੱਕ ਉਸ ਦੀ ਜਾਨ ਚਲੀ ਗਈ ਸੀ। ਫਿਲਹਾਲ ਇਹ ਈ ਰਿਕਸ਼ਾ ਚਾਲਕ ਫਰਾਰ ਚੱਲ ਰਿਹਾ ਹੈ। ਦੱਸ ਦਈਏ ਕਿ ਦੇਸ਼ ਭਰ ਵਿੱਚ ਈ ਰਿਕਸ਼ਾ ਦੀ ਭਰਮਾਰ ਹੈ। ਥਾਂ ਥਾਂ ਤੇ ਈ ਰਿਕਸ਼ਾ ਚਾਲਕ ਆਪਣੇ ਰਿਕਸ਼ਾ ਚਲਾਉਂਦੇ ਦੇਖੇ ਜਾ ਸਕਦੇ ਨੇ। ਅਜਿਹੀਆਂ ਘਟਨਾਵਾਂ ਬਹੁਤ ਵਾਰ ਹੁੰਦੀਆਂ ਨੇ, ਜਿੱਥੇ ਕਿ ਈ ਰਿਕਸ਼ਾ ਚਾਲਕਾਂ ਤੇ ਬਿਨਾਂ ਕਿਸੇ ਟ੍ਰੈਫਿਕ ਰੂਲਾਂ ਦੇ ਸੜਕਾਂ ਤੇ ਈ ਰਿਕਸ਼ਾ ਚਲਾਉਣ ਦੇ ਇਲਜ਼ਾਮ ਲੱਗਦੇ ਨੇ। ਤੇ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਕਿ ਈ ਰਿਕਸ਼ਾ ਚਾਲਕ ਨੇ ਇੱਕ ਵਿਅਕਤੀ ਦੀ ਜਾਨ ਲੈ ਲਈ ਹੈ। ਫਿਲਹਾਲ ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਇਹ ਤਸਵੀਰਾਂ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ 'ਚ ਬਣੇ ਯਮੁਨਾ ਨਦੀ ਦੇ ਪੁਲ ਦੀਆਂ ਨੇ, ਜਿੱਥੇ ਕਿ ਈ ਰਿਕਸ਼ਾ ਦਾ ਧੱਕਾ ਲੱਗਣ ਕਾਰਨ ਇੱਕ ਵਿਅਕਤੀ ਦੀ ਜਾਨ ਚਲੀ ਗਈ, ਪਰ ਇਸ ਦੇ ਬਾਵਜੂਦ ਵੀ ਈ ਰਿਕਸ਼ਾ ਚਾਲਕ ਨੇ ਰਿਕਸ਼ਾ ਨਹੀਂ ਰੋਕਿਆ ਅਤੇ ਮੌਕੇ ਤੋਂ ਆਊਟਸਾਈਡ ਹੀ ਆਪਣਾ ਰਿਕਸ਼ਾ ਭਜਾ ਕੇ ਫਰਾਰ ਹੋ ਗਿਆ। ਫਿਲਹਾਲ ਪੁਲਿਸ ਮੁਲਜ਼ਮ ਦੀ ਭਾਲ ਕਰ ਰਹੀ ਹੈ। Bureau report, Central Punjab T V.